ਆਈਏ ਸਟਾਫ ਚਰੀ ਮੁਖਸਦ ਸਾਹਿਬ ਦੇ ਮੁਖ ਮੁੰਸ਼ੀ ਨੂੰ 5000 ਰੁਪਏ ਦੀ ਕਥਿਤ ਰਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰਨ ਦਾ ਵਿਜੀਲੈਂਸ ਵੱਲੋਂ ਦਾਅਵਾ ਕੀਤਾ ਗਿਆ। ਉਸ ਵੇਲੇ ਕਥਿਤ ਸ਼ੱਕੀ ਪ੍ਰਤੀਤ ਹੋਣ ਲੱਗ ਪਿਆ ਜਦੋਂ ਵਿਜੀਲੈਂਸ ਨੇ ਆਖਿਆ ਕਿ ਉਹਨਾਂ ਨੇ ਮੁਖ ਮੁੰਸ਼ੀ ਨੂੰ 5000 ਦੀ ਰਿਸ਼ਵਤ ਲੈਂਦੇ ਰੰਗੀ ਫਰਤੀ ਫੜਿਆ ਪਰੰਤੂ ਇਸ ਮਾਮਲੇ ਦੀ ਸ਼ਿਕਾਇਤ ਕਰਤਾ ਔਰਤ ਨੇ ਦੱਸਿਆ ਕਿ ਉਸਨੇ 8000 ਰੁਪਏ ਦੀ ਰਿਸ਼ਵਤ ਦਿੱਤੀ ਹੈ। ਅਸਲ ਵਿੱਚ ਇਸ ਮਾਮਲੇ ਦੀ ਸੱਚਾਈ ਕੀ ਹੈ ਇਹ ਪੂਰੀ ਜਾਂਚ ਅਤੇ ਮਾਨਯੋਗ ਅਦਾਲਤ ਦੀ ਕਾਰਵਾਈ ਤੋਂ ਬਾਅਦ ਹੀ ਸਾਫ਼ ਹੋ ਸਕੇਗਾ। ਪਰ ਵੀਰ ਤਾਂ ਕੀ ਘਟਣਾ ਜੀ ਸਭ ਨੂੰ ਘਟਣਾ ਹੋਈ ਵਿੱਚ ਹੀ ਮੇਰਾ ਫੋਨ ਸੀਗਾ بیٹے ਕੋਲੇ 12 ਸਾਲਾਂ ਦਾ ਬੇਟਾ ਕਿਸਮਤ ਕਿੱਥੋਂ ਲਿਆ ਸੀ ਫੋਨ ਉਹ ਫੋਨ ਪਤਾ ਨਹੀਂ ਜੀ ਮੈਨੂੰ ਉਹਦਾ ਦੋਸਤ ਸੀਗਾ ਕੋਈ ਉਹਦੀ ਮੰਮੀ ਬਿਮਾਰ ਸੀ ਉਹ ਗਹਿਣੇ ਰੱਖ ਗਿਆ ਸੀ ਆਪਣੇ ਕੋਲ ਫੋਨ ਉਹ ਕਿਤੇ ਚੋਰੀ ਦਾ ਸੀਗਾ ਹਾਂ ਉਹ ਕਹਿੰਦੇ ਵੀ ਇਹ ਤੁਹਾਡੇ ਕੋਈ ਨੰਬਰ ਟਰੈਸ ਹੋਇਆ ਗਿਆ ਤੇ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਜਾਂਦਾ ਮੈਂ ਕਿਹਾ ਨਹੀਂ ਵੀਰ ਜੀ ਵੀ ਮੈਨੂੰ ਨਹੀਂ ਪਤਾਗਾ ਤੇ ਫੋਨ ਮੈਂ ਪੁਲਿਸ ਨੂੰ ਦੇ ਆਈ ਸੀ ਠੀਕ ਹੈ ਜੀ ਜਦੋਂ ਪੁਲਿਸ ਨੂੰ ਫੋਨ ਦੇਇਆ ਤਾਂ ਸਤਾ ਨਾਮ ਸਤ ਵਾਰੀ ਵਾਰੀ ਪੈਸੇ ਦੀ ਮੰਗ ਕਰਦਾ ਸੀ ਨਹੀਂ ਤਾਂ ਕਹਿੰਦਾ ਸੀ ਪਰਚਾ ਪਾ ਦੂੰਗਾ ਤੇ ਨਹੀਂ ਤਾਂ ਕਹਿੰਦਾ ਵੀ ਦੂਸਰਾ 50000 2 50 ਤੋਂ ਫਿਰ ਮੈਂ ਇਹਨੂੰ 5000 ਦਿੱਤਾ 30 ਤਰੀਕ ਨੂੰ ਤੇ ਅੱਜ ਇਹਨੂੰ 8000 ਦਿੱਤਾ ਜੀ ਪਰ ਤੁਸੀਂ ਕਿਹਦੇ ਕੋਲ ਗਏ ਜਦੋਂ ਪੈਸੇ ਮੈਂ ਵਿਜਲੈਂਸ ਗਈ ਜੀ ਫਿਰ ਮੈਨੂੰ ਤੰਗ ਪਰੇਸ਼ਾਨ ਹੀ ਕਰਦਾ ਸੀ ਗੇਟ ਇਹਦੇ ਕਿਤੇ ਕੋਈ ਪੁਲਿਸ ਵਾਲੇ ਭੇਜ ਦਿੰਦਾ ਸੀ ਕਦੇ ਕਿਸੇ ਕੋਈ ਭੇਜ ਦਿੰਦਾ ਸੀ ਰਾਤੀ ਪੁਲਸਾਈ ਜੀ ਕੀ ਮੰਗ ਕਰਦੇ ਹੋ ਮੈਂ ਕਰਦੀ ਮੈਨੂੰ ਇਨਸਾਫ ਮਿਲਦਾ ਮਿਲੇ ਮੈਨੂੰ ਹਾਂ ਮਾਰਜੋਗ ਮੁਖ ਟੈਕਟਰੀ ਵਿਜਲੈਂਸ ਬਿਊਰੋ ਸ਼੍ਰੀ ਜਿੰਦਰ ਕੁਮਾਰ ਜੀ ਦੀ ਸਿਸ਼ਨ ਨਿਰਦੇਸ਼ਾਂ ਤੇ ਅਤੇ ਸਰਦਾਰ ਹਰਪਾਲ ਸਿੰਘ ਐਸਐਸਪੀ ਵਿਜਲੈਂਸ ਬਿਊਰੋ ਰੇਂਜ ਮਟੰਡਾ ਜੀ ਦੀ ਰਹਿਨਮਈ ਹੇਠ ਅੱਜ ਸਾਨੂੰ ਇੱਕ ਰਵੀਨ ਕੁਮਾਰ ਕੁਮਾਰੀ